ਕਾਹਲਾ ਨਾ ਪੈ ਐਡਾ, ਆ ਵੇਖ ਕੀ ਕਰਤੂਤਾਂ ਕਰਦੀ ਫਿਰਦੀ ਆ।
ਤੁਸੀਂ ਤਾਂ ਮੇਰੇ ਸਿਰ ਵਿੱਚ ਖੇਹ ਪਵਾ ਕੇ ਰੱਖਤੀ ਆ। ਨਵ ਕਿੱਥੇ ਆ?
ਇੰਨਾ ਕੁਝ ਅੱਖੀਂ ਵੇਖ ਕੇ ਤੇ ਹਾਲੇ ਵੀ ਨਹੀਂ ਤੈਨੂੰ ਯਕੀਨ, ਹਾਲੇ ਵੀ ਮੈਂ ਝੂਠੀ ਆ।
ਮੰਮੀ, ਝੂਠਿਆਂ ਵਾਲੀ ਨਹੀਂ ਗੱਲ, ਪਰ ਮੈਨੂੰ ਇਹ ਆ ਕਿ ਜੇ ਚਾਚਾ ਜੀ ਨੂੰ ਕੁਝ ਹੋ ਗਿਆ ਤਾਂ ਫਿਰ ਅਸੀਂ ਕੀ ਕਰਾਂਗੇ?
ਕਿਤੇ ਨਹੀਂ ਕੁਝ ਹੋ ਜਾਂਦਾ ਉਹਨੂੰ, ਉਹਦੀਆਂ ਤੇ ਅੱਖਾਂ ਹੀ ਅੱਜ ਉਘੜੀਆਂ ਵਾ।
ਡੈਡੀ ਜੀ, ਆ ਗਏ ਹੋ ਤੁਸੀਂ? ਬੜੀ ਜਲਦੀ ਆਏ ਹੋ।
ਆ ਗਿਆ ਆ।
ਡੈਡੀ, ਇਹ ਕੀ ਕੀਤਾ ਜੀ? ਕਿਉਂ ਮਾਰੀ ਜੇ ਮੇਰੀ ਭੈਣ ਨੂੰ ਚਪੇੜ?
ਡੈਡੀ ਜੀ, ਮੈਂ ਕੀ ਕੀਤਾ ਵਾ? ਕਿਹੜੀ ਗੱਲੋਂ ਤੁਸੀਂ ਮਾਰਿਆ ਮੈਨੂੰ?
ਮੇਰੀ ਭੈਣ ਨੂੰ ਕਿਉਂ ਮਾਰਿਆ ਜੇ ਡੈਡੀ ਜੀ, ਦੱਸੋ ਸਹੀ।
ਤੂੰ ਚੁੱਪ ਕਰ ਜਾ ਸਮਨ, ਮੇਰਾ ਜੀ ਕਰਦਾ ਮੈਂ ਇਹਨੂੰ ਜਾਨੋਂ ਮਾਰਦਾ।
ਕਸੂਰ ਕੀ ਹੈ ਇਹਨਾਂ ਦਾ, ਇਹ ਵੀ ਤੇ ਦੱਸੋ।
ਮੈਂ ਤੁਹਾਨੂੰ ਨਾ ਕੋਈ ਜ਼ਿਆਦਾ ਹੀ ਖੁੱਲ੍ਹ ਦੇ ਬੈਠਾ ਆ। ਸਾਰਾ ਕਸੂਰ ਤੇ ਮੇਰਾ ਹੈ, ਤੁਹਾਡਾ ਤੇ ਕੋਈ ਕਸੂਰ ਹੀ ਨਹੀਂ ਆ।
ਕੀਤਾ ਕੀ, ਪਤਾ ਤੇ ਲੱਗੇ।
ਅੱਛਾ, ਤੈਨੂੰ ਪਤਾ ਨਹੀਂ ਤੂੰ ਕੀ ਕੀਤਾ ਆ?
ਜੇ ਪਤਾ ਹੁੰਦਾ ਤੇ ਉਹ ਪੁੱਛਣਾ ਹੀ ਸੀ ਉਹਨਾਂ ਨੇ।
ਡੈਡੀ ਜੀ, ਮੇਰਾ ਕਸੂਰ ਕੀ ਆ? ਕਿਹੜੀ ਗੱਲੋਂ ਆਉਂਦਿਆਂ ਤੁਸੀਂ ਮੇਰੇ ਦੁਆਲੇ ਹੋ ਗਏ ਜੇ? ਇਹੋ ਜਿਹਾ ਮੈਂ ਕੀ ਕਰਤਾ ਵਾ?
ਅੱਛਾ, ਤੈਨੂੰ ਨਹੀਂ ਪਤਾ ਤੂੰ ਕੀ ਕੀਤਾ ਆ। ਅੱਜ ਤੋਂ ਨਾ ਤੁਹਾਡੀਆਂ ਸਾਰੀਆਂ ਪੜ੍ਹਾਈਆਂ ਪੜੂਈਆਂ ਬੰਦ ਆ। ਕੋਈ ਸਕੂਲੇ ਨਹੀਂ ਜਾਣਾ, ਕਿਤੇ ਨਹੀਂ ਜਾਣਾ ਤੁਸੀਂ। ਤੁਸੀਂ ਤਾਂ ਮੇਰੀ ਨੱਕ ਵਢਵਾ ਕੇ ਰੱਖਤੀ ਆ।
ਨੱਕ ਵਢਾ ਕੇ ਰੱਖਤੀ ਆ?
ਕੀ ਕਰਦੀ ਫਿਰਦੀ ਹਾਂ ਬਗਾਨੇ ਮੁੰਡੇ ਨਾਲ ਤੂੰ?
ਡੈਡੀ ਜੀ, ਕਿਹੜੇ ਮੁੰਡੇ ਨਾਲ? ਮੈਨੂੰ ਤੇ ਕੁਝ ਪਤਾ ਵੀ ਨਹੀਂ ਹੈਗਾ ਇਹ ਚੀਜ਼ ਬਾਰੇ।
ਤੈਨੂੰ ਨਹੀਂ ਪਤਾ, ਸਾਰੇ ਪਿੰਡ ਨੂੰ ਪਤਾ ਆ। ਆਹ ਵੇਖ, ਮੇਰੇ ਕੋਲ ਸਬੂਤ ਸਾਰਾ ਹੈਗਾ ਆ। ਆ ਵੇਖ ਇਹਦੇ ਚੋਂ।
ਦੀਦੀ, ਇਹ ਕੀ?
ਆ ਪਤਾ ਲੱਗ ਗਿਆ ਨਾ ਕਿਹੜੀ ਗੱਲੋਂ ਵੱਜੀ ਆ। ਭਲਾ ਹੋਏ ਭਰਜਾਈ ਦਾ ਜਿਹਨੇ ਵੀਡੀਓ ਬਣਾ ਲਈ ਆ। ਮੇਰੀਆਂ ਅੱਖਾਂ ਤੇ ਪੱਟੀ ਵੱਜੀ ਸੀ, ਮੈਂ ਤੁਹਾਡੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਹਾਂ। ਅੱਜ ਤੋਂ ਨਾ ਤੁਹਾਡੀ ਪੜ੍ਹਾਈ ਲਿਖਾਈ ਸਾਰਾ ਕੁਝ ਬੰਦ। ਵੇਖਦਾ ਕੋਈ ਮਾੜਾ ਮੋਟਾ ਮੁੰਡਾ ਤੁਹਾਡਾ ਵੱਢਦਾ ਫਾਹ ਮੈਂ।
ਡੈਡੀ, ਤੁਸੀਂ ਬੋਲਣ ਕਿਵੇਂ ਡਏ ਜੇ? ਇੱਕ ਵਾਰੀ ਉਹਦੀ ਗੱਲ ਤੇ ਸੁਣ ਲੈਂਦੇ ਹੈ। ਉਹਦੀ ਗੱਲ ਤੁਸੀਂ ਸੁਣੀ ਨਹੀਂ ਤੇ ਤੁਸੀਂ ਇੰਨੀਆਂ ਸਾਰੀਆਂ ਸਾਨੂੰ ਗੱਲਾਂ ਕਰਤੀਆਂ ਨੇ। ਉਹਦੇ ਵੱਲ ਵੇਖੋ ਤੇ ਸਹੀ, ਉਹ ਭਲਾ ਇਦਾਂ ਕਰ ਸਕਦੀ ਆ? ਅੱਜ ਤੱਕ ਨਹੀਂ ਤੁਹਾਡੀ ਪੱਗ ਨੂੰ ਦਾਗ ਲਾਇਆ ਤੇ ਹੁਣ ਹੀ ਉਹਨੇ ਦਾਗ ਆਣ ਕੇ ਲਾਉਣਾ ਸੀ। ਤੇ ਰਹੀ ਗੱਲ ਤਾਈ ਦੀ, ਤਾਈ ਤੇ ਅੱਗੇ ਨਹੀਂ ਸਾਨੂੰ ਜੀਣ ਦਿੰਦੀ, ਇੰਨੀਆਂ ਗੱਲਾਂ ਕਰਦੀ ਆ ਸਾਨੂੰ, ਤੇ ਉਹਨੇ ਹੁਣ ਵੀ ਤੁਹਾਨੂੰ ਝੂਠ ਸੱਚ ਮਾਰ ਕੇ ਤੇ ਭੜਕਾ ਕੇ ਇੱਥੇ ਭੇਜਤਾ। ਤੁਸੀਂ ਆਉਂਦਿਆਂ ਭੈਣ ਦੀ ਚਪੇੜ ਮਾਰਤੀ ਆ। ਤੁਸੀਂ ਕੁਝ ਸੋਚਿਆ ਨਾ ਸਮਝਿਆ, ਏਦਾਂ ਥੋੜੀ ਹੁੰਦਾ ਵਾ।
ਮੈਂ ਨਾ ਅੱਜ ਤੱਕ ਤੁਹਾਡੀ ਤਾਈ ਤੇ ਵਿਸ਼ਵਾਸ ਨਹੀਂ ਕਰਦਾ। ਅੱਜ ਉਹਨੇ ਜਦੋਂ ਮੈਨੂੰ ਦਿਖਾਇਆ, ਉਦੋਂ ਮੈਨੂੰ ਉਹ ਤੇ ਵਿਸ਼ਵਾਸ ਹੋਇਆ ਆ।
ਕਈ ਵਾਰੀ ਡੈਡੀ ਜੀ ਅੱਖਾਂ ਵੇਖਿਆ ਵੀ ਝੂਠ ਨਿਕਲ ਆਉਂਦਾ ਵਾ। ਜ਼ਰੂਰੀ ਨਹੀਂ ਕਿ ਜੋ ਉਹਨਾਂ ਤੁਹਾਨੂੰ ਫੋਨ ਤੇ ਵਿਖਾਇਆ ਉਹ ਸੱਚ ਹੀ ਹੋਵੇ। ਉਹ ਮੁੰਡਾ ਦੀਦੀ ਲਾਗੇ ਖਲੋਤਾ ਸੀ, ਮੈਂ ਜੋ ਵੀਡੀਓ ਵਿੱਚ ਵੇਖਿਆ।
ਕਾਹਦੇ ਲਈ ਖਲੋਤਾ ਸੀ, ਇਹੋ ਪੁੱਛਣ ਡਿਆ।
ਦੀਦੀ ਤੇ ਨਹੀਂ ਨਾ ਉਹਦੇ ਲਾਗੇ ਗਈ, ਕੀ ਪਤਾ, ਇੱਕ ਵਾਰੀ ਪੁੱਛੋ ਤੇ ਸਹੀ ਉਹਨਾਂ ਨੂੰ, ਉਹ ਕਿਉਂ ਖਲੋਤਾ ਸੀ।
ਦੀਦੀ ਉਹਦੇ ਲਾਗੇ ਗਈ, ਆਪਣੇ ਬੂਹੇ ਅੱਗੇ ਖਲੋਤਾ ਸੀ।
ਡੈਡੀ, ਮੇਰੀ ਗੱਲ ਸੁਣੋ, ਉਹ ਮੁੰਡਾ ਇੰਨਾ ਚੰਗਾ ਆ ਨਾ, ਜਿਹੜਾ ਤੁਹਾਨੂੰ ਉੱਥੇ ਸੜਕ ਤੇ ਜਦੋਂ ਤੁਸੀਂ ਡਿੱਗ ਗਏ ਸੀ, ਕੋਈ ਤੁਹਾਨੂੰ ਕਿਸੇ ਨੇ ਚੁੱਕਿਆ ਨਹੀਂ, ਉਸ ਇਨਸਾਨ ਨੇ ਚੁੱਕਿਆ। ਤੁਸੀਂ ਦੱਸੋ ਕਿ ਉਹ ਗਲਤ ਹੋ ਸਕਦਾ ਵਾ?
ਉਹ ਕਦੀ ਵੀ ਨਹੀਂ ਗਲਤ ਹੋ ਸਕਦਾ। ਇੰਨਾ ਚੰਗਾ ਮੁੰਡਾ ਤੁਹਾਨੂੰ ਦਵਾ ਦਾਰੂ ਦਵਾਇਆ, ਹਸਪੀਟਲ ਲੈ ਕੇ ਗਿਆ, ਤੇ ਤੁਸੀਂ ਉਸ ਮੁੰਡੇ ਤੇ ਸ਼ੱਕ ਕਰਨ ਡਏ ਜੇ, ਤੇ ਉਹ ਵੀ ਭੈਣ ਨਾਲ। ਉਹ ਮੁੰਡਾ ਆਣ ਕੇ ਭੈਣ ਲਾਗੇ ਖਲੋਤਾ ਸੀ ਗੇਟ ਗਾੜੀ, ਇਹ ਨਹੀਂ ਉਹਦੇ ਲਾਗੇ ਗਈ। ਇੱਕ ਵਾਰੀ ਉਹਦੀ ਗੱਲ ਤੇ ਸੁਣੋ, ਤੁਸੀਂ ਉਹਨੂੰ ਮੌਕਾ ਤੇ ਦਿਓ ਬੋਲਣ ਦਾ। ਤੁਸੀਂ ਤਾਈ ਦੇ ਪਿੱਛੇ ਲੱਗ ਕੇ ਤੇ ਆਣ ਕੇ ਦੀਦੀ ਨੂੰ ਬੋਲਣ ਡੈ ਪਏ ਜੇ।
ਤੂੰ ਵੀ ਨਾ ਜ਼ਿਆਦਾ ਚਬੜ ਚਬੜ ਨਾ ਕਰੀ ਜਾ, ਇਹ ਨਾ ਹੋਏ ਤੇਰੇ ਦੇ ਵੀ ਇੱਕ ਕਿਤੇ ਵੱਜੇ।
ਡੈਡੀ ਜੀ, ਤੁਸੀਂ ਨਾ ਆਪਣੇ ਮਨ ਦੀ ਰੀਝ ਪੂਰੀ ਕਰ ਹੀ ਲਓ, ਮਾਰ ਲਓ ਜਿੰਨੀਆਂ ਵੀ ਚਪੇੜਾਂ ਮਾਰਨੀਆਂ ਵਾ, ਪਰ ਜੋ ਕੁਝ ਵੀ ਤੁਹਾਨੂੰ ਤਾਈ ਨੇ ਵਿਖਾਇਆ ਨਾ, ਸਭ ਕੁਝ ਝੂਠ ਆ। ਤੁਹਾਨੂੰ ਮੈਂ ਸੱਚ ਦੱਸਦੀ ਆ ਵੀ ਗੱਲ ਹੈ ਕੀ ਆ।
ਕੀ ਦੱਸਣਾ ਦੱਸ? ਸਭ ਕੁਝ ਤੇ ਮੈਂ ਵੇਖ ਲਿਆ ਆ, ਹੋਰ ਵੇਖਣ ਵਾਲਾ ਕੀ ਰਹਿ ਗਿਆ? ਮੈਂ ਤੇ ਕਹਿੰਦਾ ਕਿ ਜਦੋਂ ਰੱਬ ਨੇ ਤੁਹਾਡੀ ਮਾਂ ਨੂੰ ਚੁੱਕਿਆ ਸੀ ਨਾ, ਮੈਨੂੰ ਵੀ ਉਦੋਂ ਚੁੱਕ ਲੈਂਦਾ, ਮੈਨੂੰ ਆਹ ਦਿਨ ਨਾ ਵੇਖਣਾ ਪੈਂਦਾ।
ਡੈਡੀ ਜੀ, ਇਦਾਂ ਨਾ ਬੋਲੋ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਗੱਲ ਹੋਰ ਕਿਹੜੀ ਨਹੀਂ ਹੋਣੀ? ਸਾਰਾ ਪਿੰਡ ਥੂ ਥੂ ਕਰਨ ਡਿਆ ਮੇਰੇ ਤੇ।
ਡੈਡੀ ਜੀ, ਮੈਂ ਤੁਹਾਨੂੰ ਕਿੱਦਾਂ ਵਿਸ਼ਵਾਸ ਦਿਵਾਵਾਂ? ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਸਮਝਦੇ ਕਿਉਂ ਨਹੀਂ ਹੋ?
ਮੈਨੂੰ ਨਾ ਤੁਹਾਡੇ ਤੇ ਪਹਿਲੇ ਬੜਾ ਵਿਸ਼ਵਾਸ ਸੀ, ਹੁਣ ਨਹੀਂ ਮੈਨੂੰ ਤੁਹਾਡੇ ਤੇ ਵਿਸ਼ਵਾਸ ਰਿਹਾ। ਦਫਾ ਹੋ ਇੱਥੋਂ ਮੇਰੇ ਅੱਖਾਂ ਸਾਹਮਣੇ ਦੋਵੇਂ ਤੁਸੀਂ।
ਦੀਦੀ, ਤੁਸੀਂ ਰੋਵੋ ਨਾ, ਮੈਂ ਡੈਡੀ ਨੂੰ ਨਾ ਸਮਝਾਵਾਂਗੀ। ਹਾਲੇ ਉਹ ਗੁੱਸੇ 'ਚ ਨੇ ਤੇ ਕੁਛ ਵੀ ਬੋਲੀ ਜਾਂਦੇ ਨੇ। ਮੇਰੀ ਭੈਣ, ਤੂੰ ਰੋ ਨਾ, ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਤੂੰ ਰੋਨੀ ਏ ਤੇ। ਮੇਰਾ ਸਹਾਰਾ ਕੌਣ ਆ ਇੱਕ ਤੁਹਾਡੇ ਤੋਂ ਬਿਨਾ? ਡੈਡੀ ਤੇ ਹੁਣ ਬਹੁਤ ਜ਼ਿਆਦਾ ਗੁੱਸੇ ਵਿੱਚ ਆ। ਕੋਈ ਨਹੀਂ, ਮੈਂ ਸਮਝਾਵਾਂਗੀ, ਤੁਸੀਂ ਚੁੱਪ ਕਰੋ।
ਪਰ ਸਮਣ, ਮੈਂ ਕੁਝ ਨਹੀਂ ਕੀਤਾ ਵੀ।
ਮੈਨੂੰ ਤੁਹਾਡੇ ਤੇ ਪੂਰਾ ਯਕੀਨ ਆ, ਤੁਸੀਂ ਬਿਲਕੁਲ ਸੱਚੇ ਜੇ, ਤੁਸੀਂ ਏਦਾਂ ਕਦੀ ਕਰ ਹੀ ਨਹੀਂ ਸਕਦੇ ਦੀਦੀ। ਉਹ ਵੀ ਮੁੰਡਾ ਬਹੁਤ ਚੰਗਾ ਵਾ, ਮੈਂ ਵੇਖਿਆ ਵਾ ਨਾ ਉਹਨੂੰ। ਤੁਸੀਂ ਬਸ ਚੁੱਪ ਕਰੋ। ਉਹ ਤਾਈ ਨੇ ਬਸ ਭੜਕਾਇਆ ਵਾ ਤੇ ਡੈਡੀ ਨੂੰ ਸਾਡੇ ਤੇ ਕੋਈ ਯਕੀਨ ਨਹੀਂ ਆ, ਬਸ ਤਾਈ ਦੀਆਂ ਗੱਲਾਂ 'ਚ ਆਣ ਕੇ, ਚੁੱਕਣਾ 'ਚ ਆਣ ਕੇ ਤੇ ਆਪਣੇ ਘਰ ਹੀ ਲੜਾਈ ਪਾ ਲਈ ਆਣ ਕੇ। ਤੁਸੀਂ ਚੁੱਪ ਕਰੋ।
ਮੈਂ ਨਾ ਕਦੀ ਧੀਆਂ ਪੁੱਤਾਂ ਵਿੱਚ ਕੋਈ ਫਰਕ ਹੀ ਨਹੀਂ ਸਮਝਿਆ। ਮੈਂ ਸੋਚਿਆ ਇਹਨਾਂ ਨੂੰ ਪੜ੍ਹਾ ਲਿਖਾ ਕੇ ਨਾ ਕੋਈ ਅਫਸਰ ਬਣਾਉਂਗਾ, ਪਰ ਇਹਨਾਂ ਦੇ ਹੋਰ ਪਾਸੇ ਤੁਰ ਪਈਆਂ। ਅੱਗ ਲੱਗੇ ਇਹਨਾਂ ਦੀ ਪੜ੍ਹਾਈ ਨੂੰ।
ਆ ਲਓ ਮੰਮੀ ਰੋਟੀ।
ਆ ਗਿਆ ਚੇਤਾ ਰੋਟੀ ਪਕਾਉਣ ਦਾ? ਜੋ ਸਵੇਰੇ ਤੈਨੂੰ ਮੈਂ ਕਿਹਾ ਵੀ ਟਾਈਮ ਨਾਲ ਉੱਠ ਖਲੋਇਆ ਕਰ, 12 ਵਜੇ ਉੱਠ ਕੇ ਤੇ ਮੈਨੂੰ ਭੁੱਖ ਲੱਗ ਜਾਂਦੀ ਟਾਈਮ ਨਾਲ।
ਮੰਮੀ, ਭੁੱਖ ਤੇ ਤੁਹਾਨੂੰ ਲੱਗ ਜਾਂਦੀ ਆ, ਪਰ ਤੁਸੀਂ ਵੀ ਆਂਦੇ ਹੋ ਵੀ ਰਾਤ ਦੀ ਸਬਜ਼ੀ ਮੈਂ ਖਾਣੀ ਨਹੀਂ ਆ, ਮੈਨੂੰ ਸਵੇਰੇ ਤਾਜ਼ੀ ਚਾਹੀਦੀ ਆ। ਤੁਸੀਂ ਆਪੇ ਕਿਹਾ ਵੀ ਮੈਨੂੰ ਹੁਣ ਚਣਿਆਂ ਦੀ ਸਬਜ਼ੀ ਬਣਾ ਕੇ ਦੇ।
ਹਾਂ, ਤੇ ਸਵੇਰੇ ਉੱਠ ਕੇ ਬੰਦਾ ਟਾਈਮ ਨਾਲ ਬਣਾ ਲੇ।
ਇਹਨੂੰ ਟਾਈਮ ਤੇ ਮੰਮੀ, ਟਾਈਮ ਤੇ ਲੱਗਣਾ ਸੀ, ਅਸੀਂ ਕਿਹੜੇ ਬਾਲੇ ਸੀ? ਰਾਤ ਦੇ ਭੇ ਹੋਣ ਫੇਰ ਵੀ ਸਬਜ਼ੀ ਚੰਗੀ ਬਣ ਜਾਂਦੀ ਆ। ਹੁਣ ਮੈਂ ਪਹਿਲਾਂ ਇਹਨਾਂ ਨੂੰ ਬਾਲਿਆ ਤੇ ਫੇਰ ਬਣਾਈ ਸਬਜ਼ੀ।
ਚੱਲ ਜਾ, ਗੱਲਾਂ ਤੇ ਤੈਨੂੰ ਬੜੀਆਂ ਆਉਂਦੀਆਂ।
ਗੁਰਲੀਨ, ਮੈਂ ਤੇ ਮੰਮੀ ਚੱਲੇ ਆ ਸ਼ਹਿਰ।
ਹਾਂਜੀ।
ਤੇ ਤੁਸੀਂ ਨਾ ਮਾੜਾ ਜਿਹਾ ਮੇਰਾ ਬਾਊ ਨਾ ਬਾਹਰ ਦਾ ਵੀ ਖਿਆਲ ਰੱਖੋ, ਜੇ ਕੋਈ ਆਊਗਾ, ਬੂਹਾ ਖੜਕਾਊਗਾ ਤਾਂ ਖੋਲ ਦਿਓ।
ਚਲੋ ਕੋਈ ਗੱਲ ਨਹੀਂ। ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗਣਾ ਉੱਥੇ?
ਟਾਈਮ ਜ਼ਿਆਦਾ ਨਹੀਂ ਲੱਗਣਾ। ਇੱਕ ਤੇ ਮੈਂ ਕਰਿਆਨੇ ਦੀ ਦੁਕਾਨ ਤੇ ਥੋੜਾ ਜਾਣਾ ਵਾ ਤੇ ਮੁੜ ਕੇ ਮੰਮੀ ਦਾ ਇੱਕ ਛੋਟਾ ਜਿਹਾ ਕੰਮ ਆ, ਮਤਲਬ ਲਗਭਗ 1.5-2 ਘੰਟੇ ਚ ਆ ਜਾਣਾ ਆਪਾਂ।
ਚਲੋ ਕੋਈ ਗੱਲ ਨਹੀਂ।
ਤੇ ਨਾਲੇ ਮੈਨੂੰ ਦੱਸ ਦੇ ਜੇ ਕੋਈ ਖਾਣ ਖੂਨ ਨੂੰ ਕਹਿੰਦੀ ਤੇ ਲੈ ਆਉਣਾ।
ਨਹੀਂ, ਚੱਲ ਰਹਿਣ ਦੋ ਤੁਸੀਂ।
ਉਹ ਐਵੇਂ ਰਹਿਣ ਦੋ ਨਾ ਕਹਿ, ਦੱਸ ਕੀ ਖਾਣਾ ਵਾ?
ਜੇ ਮੈਂ ਕਿਹਾ ਨਾ ਲੈ ਆਇਓ, ਤੇ ਮੰਮੀ ਨੇ ਇਸ ਗੱਲ ਤੋਂ ਹੀ ਬੋਲਣ ਡੈ ਪੈਣਾ ਵਾ।
ਮੰਮੀ ਨੇ ਜੇ ਦੂਜੀ ਦੁਕਾਨ ਤੇ ਜਾਣਾ ਵਾ, ਉਦੋਂ ਮੈਂ ਹੁਣੇ ਜਾ ਕੇ ਤੇ ਜੋ ਕਹੇਗੀ ਲੈ ਆਵਾਂਗਾ। ਉਦਾਂ ਮੈਨੂੰ ਪਤਾ ਜੋ ਤੂੰ ਖਾਣਾ ਉਹ ਤਾਂ ਪਹਿਲਾਂ ਪਤਾ ਵਾ।
ਤੇ ਫਿਰ ਤੁਸੀਂ ਲੈ ਹੀ ਆਇਓ ਜੇ ਤੁਹਾਨੂੰ ਪਤਾ ਹੀ ਹੈ ਤੇ।
ਟਿੱਕੀਆਂ ਲੈ ਆਵਾਂਗਾ ਹੈ।
ਚਲੋ ਠੀਕ।
ਕਿ ਹੋਰ ਕੁਝ ਵੀ ਖਾਣਾ ਵਾ?
ਨਹੀਂ, ਬਸ ਟਿੱਕੀਆਂ ਲੈ ਆਇਓ ਤੁਸੀਂ।
ਤੇ ਠੀਕ ਆ, ਤੇ ਇੱਕ ਕੰਮ ਹੋਰ ਕਰਨਾ ਈ, 4 ਵਜੇ ਨਾ ਉਹ ਰਾਜੂ ਨੇ ਆਉਣਾ ਹੀ ਚਾਹ ਲੈਣ।
ਅੱਛਾ।
ਬੰਦੇ ਲਾਏ ਨਾ ਖੇਤਾਂ 'ਚ, ਤੈਨੂੰ ਪਤਾ ਹੀ ਹੈ।
ਹਾਂਜੀ, ਝੋਨਾ ਲੱਗਾ।
ਹਾਂ, ਤੇ 4 ਵਜੇ ਨਾ ਚਾਹ ਬਣਾ ਛੱਡੀ।
ਚਲੋ ਕੋਈ ਗੱਲ ਨਹੀਂ।
ਉਦਾਂ ਮੈਂ ਤੈਨੂੰ ਫੋਨ ਘਰੇ ਕਰ ਦਾਂਗਾ ਜਦੋਂ ਆਉਣ ਲੱਗੇਗਾ।
ਚਲੋ ਠੀਕ ਆ, ਕੋਈ ਗੱਲ ਨਹੀਂ।
ਹਾਂ, ਤੇ ਚੱਲ ਠੀਕ ਆ ਫਿਰ।
ਕੋਈ ਗੱਲ ਨਹੀਂ, ਹੋਵੋ, ਮੈਂ ਮਾਰਨੀ ਆ ਕੁੰਡਾ, ਭਾਂਡੇ ਧੋ ਲਾਂ ਮੈਂ।
ਠੀਕ ਆ। ਵੇਖ ਬੁਲਟ ਦੀ ਕੀ ਹਾਲਤ ਬਣੀ ਆ। ਮੰਮੀ ਨੇ ਆਣ ਕੇ ਫੇਰ ਗਾਲਾਂ ਕੱਢਣੀਆਂ ਨੇ ਵੀ ਇਹ ਨਹੀਂ ਚੀਜ਼ ਨੂੰ ਧੋ ਲਿਆ। ਇਦਾਂ ਕਰਨਾ, ਸ਼ਾਮਾਂ ਨੂੰ ਅੱਜ ਪੈਪ ਲਾ ਕੇ ਪਾਣੀ ਵਾਲੀ ਤੇ ਇਹਦਾ ਇਸ਼ਨਾਨ ਪਾਣੀ ਕਰਾਉਣਾ। ਮੰਮੀ, ਆ ਜਾਓ ਖਾਂ, ਕੀ ਕਰਨ ਡੇ ਜੇ? ਮੰਮੀ, ਇੰਨਾ ਟਾਈਮ ਲਾਤਾ ਤੁਸੀਂ।
ਤੇ ਟਾਈਮ ਤੇ ਲੱਗਣਾ ਵਾ, ਰੋਟੀ ਖਾਣ ਡਈ ਹਾਂ। ਇਹਨੂੰ ਮੈਂ ਰਾਤ ਦਾ ਦੱਸਿਆ ਕਿ ਸਵੇਰੇ ਹੀ ਜਾਣਾ ਵਾ, ਤੇ 12 ਵਜੇ ਉੱਠ ਕੇ ਚੌਂਕੇ 'ਚ ਵੜਦੀ ਐ।
ਤੇ ਤੁਸੀਂ ਉਹਨੂੰ ਚੌਂਕੇ 'ਚ ਵਾੜ ਕੇ ਆਉਣਾ ਸੀ, ਤੁਸੀਂ ਤਾਂ ਤਿਆਰ ਟਾਈਮ ਨਾਲ ਹੁੰਦੇ।
ਤੇ ਰੋਟੀ ਬਣਾਉਂਦੀ ਤੇ ਫੇਰ ਹੀ ਖਾ ਕੇ ਤੁਰਨਾ ਸੀ।
ਮੰਮੀ, ਤੁਸੀਂ ਨਾ ਬਹਾਨੇ ਵਾਲੀ ਹੱਦ ਹੀ ਕਰ ਦਿੰਦੇ ਜੇ।
ਬਹਾਨੇ ਕਾਹਦੇ ਇਹਦੇ ਵਿੱਚ?
ਇਸੇ ਕਰਕੇ ਤੁਹਾਨੂੰ ਮੈਂ ਸਵੇਰੇ ਉੱਠਦਿਆਂ ਸਾਰ ਵੀ ਕਿਹਾ ਵੀ ਮੰਮੀ, ਬਹੁਤਾ ਟਾਈਮ ਨਾ ਲਾਇਓ, ਜੋ ਕਰਨਾ ਕਰ ਲਓ।
ਤੇ ਮੈਂ ਕੀ ਕਰਨਾ ਹੈ? ਮੈਂ ਤਾਂ ਕਿ ਰੋਟੀ ਖਾ ਕੇ ਜਾਣੇ, ਦਵਾਈ ਵੀ ਮੈਂ ਖਾਣੀ ਹੁੰਦੀ ਹੈ।
ਉਹ ਮੰਮੀ, ਦਵਾਈ ਤੇ ਖਾਓ।
ਧੁੱਪ ਹੁਣ ਕਿੰਨੀ ਚੜ ਗਈ ਹੈ।
ਇਸੇ ਕਰਕੇ ਤੁਹਾਨੂੰ ਮੈਂ ਸਮਝਾਉਣ ਡਿਆ ਵਾਂ ਵੀ ਇੱਕ ਤੇ ਟਾਈਮ ਨਾਲ ਜਾਂਦੇ, ਟਾਈਮ ਨਾਲ ਆਉਂਦੇ, ਤੇ ਦੂਜਾ ਇਹ ਕੋਈ ਮਗਰੋਂ ਆ ਗਿਆ ਜਾਂਦਾ ਵਾ, ਘਰ ਹੋਣਾ ਜ਼ਰੂਰੀ ਆ।
ਸਮਝਾਇਆ ਕਰ, ਤੂੰ ਉਹਨਾਂ ਨੂੰ ਕਹਿ ਸਕਦਾ ਵੀ ਉੱਠ ਕੇ ਟਾਈਮ ਨਾਲ ਕੰਮ ਕਰ ਲਿਆ ਕਰੇ।
ਲਓ,
ਜਦੋਂ ਤੂੰ ਉੱਠਦੀ ਹੈ, ਮੈਂ ਸਾਰਾ ਕੰਮ ਧੰਦਾ ਕਰਕੇ ਤੇ ਵਿਹਲੀ ਹੋ ਜਾਂਦੀ
ਮੰਮੀ, ਹਰ ਗੱਲ ਨੂੰ ਉਲਟ ਨਾ ਲਿਆ ਕਰੋ ਹੈਗਾ। ਤੁਸੀਂ ਤਾਂ ਸਿੱਧੀ ਗੱਲ ਨੂੰ ਪੁੱਠੀ ਪਾ ਲੈਂਦੇ ਜੀ।
ਹਾਂ, ਮੈਨੂੰ ਤੇਰੀਆਂ ਸਾਰੀਆਂ
ਹੁਣ ਆਹ ਵੇਖੋ ਕੀ ਵੱਜਣ ਡਿਆ ਤੇ ਕਦੋਂ ਜਾ ਕੇ ਦੋ ਤਿੰਨ ਕੰਮ ਕੀ ਨਿਬੇੜਾਂਗੇ ਉੱਥੇ ਜਾ ਕੇ।
ਤੇ ਤੇਰੇ ਨਾਲ ਮੈਂ ਵੀ ਤੇ ਧੁੱਪੇ ਸੜਨਾ ਹੀ ਆ।
ਹੁਣ ਮੈਨੂੰ ਨਹੀਂ ਜੇ ਪਤਾ, ਮੈਂ ਉੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਧਰ ਨਹੀਂ ਜੇ ਜਾਣਾ, ਉੱਧਰ ਵੇਖ ਕੇ ਤਾਂ ਸਹੀ, ਜਿਹੜਾ ਮੇਰੇ ਵਾਲਾ ਕੰਮ ਉਹ ਕਰਕੇ ਜਾਈਏ ਸਰ।
ਅੱਛਾ, ਤੇ ਰੋਜ਼ ਰੋਜ਼ ਹੀ ਜਾਇਆ ਕਰਨਾ?
ਕੱਲ ਨੂੰ ਤੁਸੀਂ ਬੱਸੇ ਚੱਲ ਜਿਓ।
ਕਿਉਂ ਬੱਸੇ ਚੱਲ ਜਾ ਮੈਂ?
ਉਹ ਚਲੋ ਬਾਬਾ, ਉਹ ਆਹੋ। ਕਰ ਲੂੰਗੇ ਹੁਣ।
ਤੁਹਾਨੂੰ ਨਾ ਕੁਝ ਜ਼ਿਆਦਾ ਹੀ ਖੁੱਲ ਦੇ ਬੈਠਾ, ਸਾਰਾ ਕਸੂਰ ਤੇ ਮੇਰਾ ਹੈ, ਤੁਹਾਡਾ ਹੈ, ਤੁਹਾਡਾ ਨਹੀਂ ਆ, ਨਹੀਂ ਆ।
ਕੀਤਾ ਕੀ, ਪਤਾ ਕੀ ਲੱਗਾ, ਕੀ ਲੱਗੇ?
ਅੱਛਾ, ਤੈਨੂੰ ਪਤਾ ਨਹੀਂ, ਤੂੰ ਕੀ ਕੀਤਾ ਹੈ?
ਜੇ ਪਤਾ ਹੁੰਦਾ ਪੁੱਛਣਾ ਹੀ ਸੀ ਉਹਨਾਂ ਨੇ।
ਕੀ ਕਰਦੀ ਫਿਰ, ਕਰਦੀ ਬਗਾਨੇ ਮੁੰਡੇ ਨਾਲ, ਮੁੰਡੇ ਨਾਲ?
ਡੈਡੀ ਜੀ, ਕਿਹੜੇ ਮੁੰਡੇ ਨਾਲ? ਮੈਨੂੰ ਕੁਝ ਪਤਾ ਨਹੀਂ ਚੀਜ਼ ਬਾਰੇ।
ਤੈਨੂੰ ਨਹੀਂ ਪਤਾ, ਸਾਰੇ ਪਿੰਡ ਨੂੰ ਪਤਾ।
ਲਵ ਨੂੰ ਫੋਨ ਲਾ ਕੇ ਪੁੱਛਣੀ ਵੀ ਕਦੋਂ ਕੁ ਆਉਣਾ ਤੁਸੀਂ।
ਹੈਲੋ, ਮੈਂ ਲਵ, ਕਦੋਂ ਕੁ ਆਉਣਾ ਤੁਸੀਂ ਇੱਥੋਂ? ਅੱਛਾ, 2-3 ਘੰਟੇ ਲੱਗ ਜਾਣੇ ਆ। ਨਹੀਂ ਨਹੀਂ, ਕੋਈ ਕੰਮ ਨਹੀਂ ਸੀ। ਜਦੋਂ ਤੁਸੀਂ ਤੁਰੋਗੇ ਨਾ ਤੇ ਮੈਨੂੰ ਦੱਸ ਦਿਓ। ਹਾਂਜੀ, ਮੈਂ ਕਹਿਣ ਡਈ ਮੈਂ ਨਵ ਘਰੋਂ ਹੋ ਆਉਣੀ ਆ। ਚੱਲ ਕਿੰਨੇ ਦਿਨ ਹੋ ਗਏ ਆ, ਨਾ ਤਾਂ ਉਹ ਆਈਆਂ ਨੇ ਤੇ ਨਾ ਮੈਨੂੰ ਕਿਤੇ ਦਿਖੀਆਂ ਹੀ ਆ, ਤੇ ਮੇਰਾ ਦਿਲ ਕਰਨ ਡਿਆ ਚਲ ਹੋ ਆਉਣੀ ਉਹਨਾਂ ਘਰੋਂ। ਚਲੋ ਠੀਕ ਆ, ਪਰ ਇਹ ਤੁਰਨ ਲੱਗਿਆ ਮੈਨੂੰ ਚੇਤੇ ਨਾਲ ਫੋਨ ਕਰ ਦਿਓ ਇੱਕ ਵਾਰੀ। ਠੀਕ। ਚਲ ਏਦਾਂ ਕਰਨੀ ਆ, ਮੈਂ ਹੋ ਹੀ ਆਉਣੀ ਉਧਰੋਂ। ਪਤਾ ਨਹੀਂ ਕਿੱਥੇ ਨਵ ਹੋਣੀ, ਦਿਖਣ ਨਹੀਂ ਡਈਆਂ। ਇੱਧਰ ਵੀ ਨਹੀਂ ਹੈਗੀਆਂ, ਅੰਦਰ ਵੇਖਨੀ ਆ। ਇੱਥੇ ਵੀ ਨਵ ਹੋਣੀ ਹੈਗੀਆਂ। ਨਵ, ਪਤਾ ਨਹੀਂ ਕਿੱਥੇ ਚਲ ਗਈਆਂ ਦੋਵੇਂ ਭੈਣਾਂ। ਬਾਹਰ ਵੇਖਨੀ ਆ। ਲੈ ਆ ਕਮਲੀ ਇੱਥੇ ਸੁੱਤੀ ਓ ਤੇ ਮੈਂ ਸਾਰੇ ਘਰ ਚ ਲੱਭ ਛੱਡਿਆ ਈ। ਨਵ, ਨਵ।
ਭਾਬੀ ਜੀ।
ਹਾਂ ਨਵ ਪੁੱਤ, ਕਿਉਂ ਰੋਣ ਡਿਆ? ਹਾਂ।
ਤੁਹਾਨੂੰ ਪਤਾ ਹੀ ਆ।
ਬਹੂ, ਮੈਂ ਤਾਂ ਹੀ ਤੇ ਆਈ ਹਾਂ। ਮੈਂ ਅੱਗੇ ਕਿਹਾ ਵਾ ਨਾ ਮੈਨੂੰ ਦਿਖੀਆਂ ਵਾ ਤੇ ਨਾ ਘਰ ਆਈਆਂ ਹੀ ਨੇ।
ਤਾਈ ਜੀ ਨੇ ਕਿੰਨਾ ਮਾੜਾ ਸੋਚਿਆ ਮੇਰੇ ਬਾਰੇ।
ਬਹੂ, ਤੂੰ ਕਿਉਂ ਏਦਾਂ ਸੋਚਦੀ ਆ?
ਪਰ ਪਤਾ ਉਹਨਾਂ ਕਰਕੇ ਮੇਰੇ ਨਾਲ ਡੈਡੀ ਜੀ ਵੀ ਨਹੀਂ ਸਿੱਧੇ ਮੂੰਹ ਬੋਲਣ ਦੇ, ਮੈਨੂੰ ਕਮਾਉਣ ਤੱਕ ਨਹੀਂ ਦੇ। ਮੈਨੂੰ ਪਤਾ ਮੈਂ ਕਿੱਦਾਂ ਇੱਥੇ ਰਹਿੰਦੀ ਆ।
ਬਹੂ, ਮੈਂ ਤੇ ਚਾਚਾ ਜੀ ਨੂੰ ਬੜਾ ਸਮਝਾਇਆ ਸੀ ਵੀ ਕਈ ਵਾਰੀ ਅੱਖੀਂ ਵੇਖਿਆ ਨਾ ਕੰਨੀ ਸੁਣਿਆ ਵੀ ਝੂਠ ਹੁੰਦਾ ਜੇ।
ਪਰ ਮੈਂ ਇਦਾਂ ਦਾ ਕੋਈ ਕੰਮ ਨਹੀਂ ਕੀਤਾ ਹੈਗਾ। ਮੰਨਦਾ ਹੀ ਨਹੀਂ ਕੋਈ ਮੇਰੀ ਗੱਲ। ਮੈਂ ਬੜੀਆਂ ਮਿੰਨਤਾਂ ਕਰਨ ਦੀ ਆ, ਸਮਝਾਉਣ ਦੀ ਕਿ ਮੈਂ ਇਹੋ ਜਿਹੀ ਨਹੀਂ ਹੈਗੀ, ਮੈਂ ਕੋਈ ਇਦਾਂ ਦਾ ਕੰਮ ਨਹੀਂ ਕੀਤਾ, ਪਰ ਉਹ ਸੁਣਦੇ ਹੀ ਨਹੀਂ ਮੇਰੀ ਗੱਲ। ਇੱਕ ਮਿੰਟ 'ਚ ਉਹਨਾਂ ਨੂੰ ਤਾਈ ਤੇ ਯਕੀਨ ਆ ਗਿਆ। ਜੋ ਉਹਨਾਂ ਨੇ ਵਿਖਾਇਆ ਵਾ ਨਾ, ਉਹੀ ਉਹਨਾਂ ਨੂੰ ਸੱਚ ਲੱਗਦਾ ਵਾ, ਤੇ ਜੋ ਉਹਨਾਂ ਦੀ ਆਪਣੀ ਧੀ ਦੱਸਣ ਦੀ ਆ, ਉਹ ਸਭ ਕੁਝ ਝੂਠ ਲੱਗਣ ਦਿਆ ਵਾ। ਤੇ ਡੈਡੀ ਜੀ ਨੇ ਮੇਰੇ ਚਪੇੜ ਵੀ ਮਾਰੀ।
ਚਪੇੜ ਮਾਰੀ ਨਵ ਚਾਚਾ ਜੀ ਨੇ ਤੇਰੇ? ਉਹਨਾਂ ਦੇ ਚਪੇੜ ਮਾਰਨੀ ਚਾਹੀਦੀ ਜਵਾਨ ਧੀ ਪੁੱਤ ਨੂੰ।
ਮੈਂ ਤੇ ਕਿਹਾ ਸੀ ਭਾਵੇਂ ਹੋਰ ਦੋ ਵੱਧ ਮਾਰ ਲਓ, ਪਰ ਮੈਂ ਕੰਮ ਨਹੀਂ ਕੀਤਾ, ਮੇਰੇ ਤੇ ਯਕੀਨ ਕਰੋ। ਪਰ ਉਹਨਾਂ ਨੂੰ ਵੀ ਨਹੀਂ ਮੇਰੇ ਤੇ ਵਿਸ਼ਵਾਸ ਹੈਗਾ। ਦੱਸੋ ਮੈਂ ਕਿਹੜੇ ਖੂਹ ਚ ਪਾਵਾਂ, ਕਿੱਦਾਂ ਵਿਸ਼ਵਾਸ ਦਵਾਵਾਂ ਇਹਨਾਂ ਨੂੰ?
ਨਵ, ਪਹਿਲਾਂ ਤੂੰ ਚੁੱਪ ਕਰ ਮੇਰਾ ਪੁੱਤ।
ਚੁੱਪ ਕਿੱਦਾਂ ਹੋਵਾਂ? ਜਿੱਦਣ ਦਾ ਮੇਰੇ ਤੇ ਇਹ ਵਾਲਾ ਇਲਜ਼ਾਮ ਲੱਗਾ ਵਾ ਨਾ, ਮੈਨੂੰ ਤੇ ਕਿਤੇ ਰੋਟੀ ਨਹੀਂ ਲੰਘਣ ਦੀ ਤੇ ਅੰਦਰੋਂ ਅੰਦਰੀ ਘੁੱਟ-ਘੁੱਟ ਕੇ ਮਰਨ ਦੀ ਆ ਮੈਂ ਤੇ।
ਬਹੂ, ਏਦਾਂ ਥੋੜਾ ਕਰੀਦਾ ਵਾ, ਢਿੱਡ ਨਾਲ ਕਾਹਦਾ ਵੈਰ? ਰੋਟੀ ਨਹੀਂ ਖਾਏਂਗੀ ਤੇ ਬਿਮਾਰ ਹੋ ਜਾਏਂਗੀ, ਬਿਮਾਰ ਹੋ ਜਾਏਂਗੀ ਤੇ ਸਾਰਿਆਂ ਨੂੰ ਟੈਨਸ਼ਨ ਹੋਣੀ ਆ ਤੇਰੀ।
ਕਿਸੇ ਨੂੰ ਕੋਈ ਟੈਨਸ਼ਨ ਨਹੀਂ ਹੋਣੀ, ਸਗੋਂ ਚੰਗਾ ਵਾ, ਸਿਆਪਾ ਮੁੱਕੇਗਾ। ਨਾਲੇ ਸਾਰਿਆਂ ਨੂੰ ਮੇਰੇ ਤੇ ਗੁੱਸਾ ਵਾ ਨਾ, ਸਾਰਿਆਂ ਦੇ ਸ਼ਾਂਤ ਹੋ ਜਾਣਗੇ ਗੁੱਸਾ।
ਬਹੂ, ਏਦਾਂ ਨਾ ਕਹਿ, ਚਾਚਾ ਜੀ ਜਿੱਦਾਂ ਮਰਜ਼ੀ ਨਾ ਤੁਹਾਡੇ ਨਾਲ ਬੜਾ ਕਰਦੇ ਆ, ਉਹ ਤਾਂ ਉਹਨਾਂ ਨੂੰ ਗੱਲ ਸੁਣ ਕੇ ਗੁੱਸਾ ਆ ਗਿਆ।
ਕੋਈ ਨਹੀਂ ਕਰਦਾ ਹੈਗਾ ਕਿਸੇ ਨਾਲ।
ਕਰਦੇ ਆ।
ਆਪਣੇ ਧੀ ਪੁੱਤ ਤੇ ਵਿਸ਼ਵਾਸ ਤੇ ਹੋਣਾ ਚਾਹੀਦਾ ਵਾ ਨਾ। ਜਦੋਂ ਘਰਦਿਆਂ ਨੂੰ ਨਹੀਂ ਵਿਸ਼ਵਾਸ ਹੈਗਾ ਤੇ ਬਾਹਰ ਦੇ ਨੇ ਤੇ ਆਪੇ ਦੁੱਖਣੀਆਂ ਲਾਉਣੀਆਂ ਵਾ।
ਬਹੂ, ਇੱਕ ਗੱਲ ਮੈਂ ਪੁੱਛਾਂ?
ਹਾਂਜੀ, ਪੁੱਛੋ ਭਾਬੀ ਜੀ।
ਗੁੱਸਾ ਤਾਂ ਨਾ ਕਰੇਂਗੀ ਮੇਰੀ ਗੱਲ ਦਾ?
ਮੈਂ ਕਿਹੜੀ ਗੱਲੋਂ ਗੁੱਸਾ ਕਰਨਾ ਵਾ? ਇੰਨੀਆਂ ਗੱਲਾਂ ਅਗਲਿਆਂ ਨੇ ਸੁਣਾ ਛੱਡੀਆਂ ਵਾ ਤੇ ਤੁਹਾਡੀ ਗੱਲ ਦਾ ਹੀ ਗੁੱਸਾ ਕਰਨਾ ਵਾ? ਤੁਸੀਂ ਵੀ ਜੋ ਕਹਿਣਾ ਵਾ ਨਾ ਕਹਿ ਲਓ।
ਬਹੂ, ਤੂੰ ਇਹ ਨਾ ਕਹੀਂ ਵੀ ਭਾਬੀ ਤੇਰੀ ਆਈ ਹੈ ਤੇ ਤੈਨੂੰ ਸੁਣਾਉਣ ਆਈ ਆ। ਤੂੰ ਮੇਰੀ ਨਾ ਭੈਣਾਂ ਵਾਂਗੂ ਆ, ਤੇ ਜੇ ਤੇਰੀ ਉਹ ਮੁੰਡੇ ਨਾਲ ਗੱਲਬਾਤ ਹੈਗੀ ਹੈ ਨਾ ਤੇ ਮੈਨੂੰ ਦੱਸ ਦੇ, ਤੇ ਮੈਂ ਆਪੇ ਗੱਲ ਕਰ ਲਾਂਗੀ, ਤੇ ਮੈਂ ਤੇਰੇ ਤੇ ਕੋਈ ਗੱਲ ਨਹੀਂ ਆਉਣ ਦਿੰਦੀ, ਤੇ ਉੱਥੇ ਮੈਂ ਤੁਹਾਡਾ ਰਿਸ਼ਤਾ ਕਰਾ ਦਾਂਗੀ।
ਆ ਵੇਖੋ, ਮੈਂ ਤੁਹਾਡੀ ਅਗਾੜੀ ਹੱਥ ਜੋੜਦੀ ਆ, ਤੁਸੀਂ ਵੀ ਚੱਲ ਜਾਓ ਇੱਥੋਂ। ਤੁਸੀਂ ਵੀ ਨਾ ਉਹਨਾਂ ਵਰਗੇ ਹੋ, ਮੇਰੇ ਜ਼ਖਮਾਂ ਤੇ ਲੂਣ ਹੀ ਛਿੜਕਣ ਆਏ ਹੋ।
ਨਵ।
ਕਿਸੇ ਨੂੰ ਨਹੀਂ ਮੇਰੇ ਤੇ ਯਕੀਨ ਹੈਗਾ।
ਨਵ ਮੇਰਾ ਬਹੂ, ਤੂੰ ਰੋ ਨਾ ਪਹਿਲੀ ਗੱਲ, ਤੇ ਦੂਜੀ ਗੱਲ ਮੈਨੂੰ ਤੇਰੇ ਤੇ ਯਕੀਨ ਆ। ਬਸ ਮੈਨੂੰ ਜਦੋਂ ਮੰਮੀ ਨੇ ਉਹ ਚੀਜ਼ਾਂ ਵਿਖਾਈਆਂ ਨਾ, ਤਾਂ ਮੈਂ ਤੈਨੂੰ ਪੁੱਛਿਆ। ਮੈਂ ਆਖਿਆ ਵੀ ਸ਼ਾਇਦ ਤੇਰੀ ਕੋਈ ਗੱਲਬਾਤ ਹੋਏ ਉਹਦੇ ਨਾਲ। ਜੇ ਨਹੀਂ ਹੈ ਨਾ ਬਹੂ, ਤਾਂ ਵੀ ਮੈਨੂੰ ਇਹ ਦੱਸ ਵੀ ਉਹ ਮੁੰਡਾ ਤੇਰੇ ਲਾਗੇ ਕਿਉਂ ਖਲੋਤਾ ਸੀ?
ਭਾਬੀ ਜੀ, ਉਹਨੇ ਤੇ ਸਿਰਫ ਮੈਨੂੰ ਇਹੀ ਪੁੱਛਿਆ ਸੀ।
ਅੰਕਲ ਜੀ ਠੀਕ ਨੇ ਹੁਣ?
ਹਾਂਜੀ, ਠੀਕ ਨੇ।
ਲਿਆਂਦੀ ਦਵਾਈ ਦਵੂਈ? ਫੇਰ ਜਾ ਕੇ ਟੈਸਟ ਟੁਸਟ ਕਰਾਉਣੇ ਸੀ।
ਹਾਂਜੀ, ਦਵਾਈ ਤੇ ਲਿਆਂਦੀ ਆ, ਹੁਣ ਸਗੋਂ ਕੰਮ ਤੇ ਵੀ ਜਾਂਦੇ ਨੇ, ਅੱਗੇ ਨਾਲੋਂ ਬੜਾ ਫਰਕ ਆ।
ਕੰਮ ਤੇ ਭਾਵੇਂ ਨਾ ਜਾਂਦੇ, ਸਗੋਂ ਰੈਸਟ ਕਰਦੇ ਹਜੇ। ਇਹ ਵੀ ਮੁੜ ਕੇ ਕੋਈ ਪਤਾ ਨਹੀਂ ਹੁੰਦਾ।
ਫਿਰ ਘਰ ਵੀ ਚਲਾਉਣਾ ਵਾ ਨਾ, ਘਰੇ ਥੋੜੀ ਬੈਠਾ ਜਾਂਦਾ ਵਾ।
ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ। ਚਲੋ ਕੋਈ ਗੱਲ ਨਹੀਂ, ਉਦਾਂ ਧਿਆਨ ਰੱਖਿਓ ਤੁਸੀਂ।
ਕੋਈ ਨਹੀਂ, ਠੀਕ ਆ।
ਤੇ ਹੁਣ ਤੁਸੀਂ ਦੱਸੋ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਹੁਣ ਅਗਲਾ ਆਪੇ ਲਾਗੇ ਆਣ ਕੇ ਖਲੋ ਗਿਆ ਏ ਤੇ ਪੁੱਛਣ ਲੱਗ ਪਿਆ ਏ ਡੈਡੀ ਜੀ ਵੱਲੋਂ। ਤੇ ਜੇ ਮੈਂ ਨਾ ਦੱਸਦੀ, ਚੁੱਪ ਕਰਕੇ ਅੰਦਰ ਆ ਜਾਂਦੀ, ਤੇ ਉਹਨੇ ਕੀ ਸੋਚਣਾ ਸੀ ਵੀ ਜਦੋਂ ਇਹਨਾਂ ਦਾ ਪਿਓ ਠੀਕ ਨਹੀਂ ਸੀ ਉਦੋਂ ਧੰਨਵਾਦ ਕਰਦੀਆਂ ਫਿਰਦੀਆਂ ਸੀ ਤੇ ਹੁਣ ਕਿੰਨੀ ਆਕੜ ਕਰਦੀਆਂ ਨੇ। ਦੱਸੋ, ਮੈਂ ਕੁਝ ਗਲਤ ਕੀਤਾ ਵਾ?
ਨਵ, ਤੂੰ ਕੁਝ ਨਹੀਂ ਗਲਤ ਕੀਤਾ। ਮੈਨੂੰ ਤੇ ਅੱਗੇ ਤੇਰੇ ਤੇ ਵਿਸ਼ਵਾਸ ਸੀ, ਪਰ ਨਾ ਮੰਮੀ ਨਹੀਂ ਮੈਨੂੰ ਇਹ ਗੱਲ ਤੋਂ ਹੋਣ ਦਿੰਦੀ ਉਰਾਂ ਪਰਾਂ। ਚਾਚਾ ਜੀ ਦੇ ਮਨ 'ਚ ਗੱਲਾਂ ਪਾਈ ਜਾਂਦੀ ਸੀ। ਇੱਕ ਵਾਰੀ ਤੇ ਮੈਨੂੰ ਵੀ ਯਕੀਨ ਹੋ ਗਿਆ ਸੀ, ਪਰ ਜਿਹੜੀ ਚੁੱਕਣਾ ਆਂਦੇ ਆ ਨਾ, ਉਹ ਪੱਥਰ ਵੀ ਪਾੜ ਦਿੰਦੀ ਆ। ਬਾਕੀ ਤੂੰ ਕੋਈ ਵੀ ਨਾ ਮਨ 'ਚ ਟੈਨਸ਼ਨ ਨਹੀਂ ਲੈਣੀ, ਮੈਂ ਤੇਰੇ ਨਾਲ ਆ।
ਸ਼ੁਕਰ ਆ ਕਿਸੇ ਨੇ ਤੇ ਮੇਰੇ ਤੇ ਯਕੀਨ ਕੀਤਾ। ਜੇ ਇਹੋ ਯਕੀਨ ਮੇਰੇ ਪਿਓ ਨੇ ਮੇਰੇ ਤੇ ਕੀਤਾ ਹੁੰਦਾ ਨਾ, ਤੇ ਮੈਨੂੰ ਕਿਸੇ ਦੀ ਲੋੜ ਨਹੀਂ ਸੀ ਪੈਣੀ। ਅੱਜ ਮੈਂ ਇੱਥੇ ਬਹਿ ਕੇ ਰੋਣ ਨਹੀਂ ਡਈ ਹੋਣਾ।
ਨਵ, ਕੋਈ ਗੱਲ ਨਹੀਂ, ਚਾਚਾ ਜੀ ਨੂੰ ਵੀ ਯਕੀਨ ਇੱਕ ਦਿਨ ਆ ਜਾਣਾ ਵਾ। ਉਹ ਥੋੜਾ ਜਿਹਾ ਉਹ ਗੱਲ ਤੋਂ ਗੁੱਸੇ ਆ ਤੇਰੇ ਨਾਲ।
ਚਲੋ ਕੋਈ ਗੱਲ ਨਹੀਂ, ਆਜੋ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ, ਅੰਦਰ ਬਹਿਨੇ ਆ।
ਨਹੀਂ ਬਹੂ, ਹੁਣ ਕਿੰਨਾ ਚਿਰ ਹੋ ਗਿਆ ਵਾ, ਲਵ ਤੇ ਮੰਮੀ ਗਏ ਨੇ ਕਿਤੇ ਤੇ ਆਉਣ ਵਾਲੇ ਹੋਣੇ ਆ, ਤੇ ਮੈਂ ਚੱਲ ਮੈਂ ਹੋ ਆਉਣੀ ਆ। ਮੈਨੂੰ ਤੇ ਇਹ ਵੀ ਆਈਆਂ ਹੀ ਨਹੀਂ ਆ, ਪਤਾ ਨਹੀਂ ਕਿੱਥੇ ਚਲ ਗਈਆਂ ਨੇ।
ਜਾਣਾ ਕਿੱਥੇ ਹੈ, ਇੱਥੇ ਹੀ ਆ। ਕਿਸੇ ਪਾਸੇ ਜਾਣ ਜੋਗੇ ਛੱਡਿਆ ਹੀ ਨਹੀਂ ਆ। ਘਰੋਂ ਤੇ ਬਾਹਰ ਨਿਕਲਣ ਨੂੰ ਨਹੀਂ ਦਿਲ ਕਰਦਾ।
ਨਵ, ਤੁਸੀਂ ਏਦਾਂ ਨਹੀਂ ਸੋਚਣਾ, ਨਾਲੇ ਤੁਸੀਂ ਆਪਣੇ ਕਾਲਜ ਵੀ ਜਾਣਾ ਵਾ, ਪੜ੍ਹਾਈ ਆਪਣੀ ਨਾ ਜਿਹੜੀ ਜਾਰੀ ਰੱਖਣੀ ਆ ਤੇ ਨਾਲੇ ਥੋੜਾ ਜਿਹਾ ਨਾ ਪੜ੍ਹ ਲਿਖ, ਆਪੇ ਤੇਰਾ ਧਿਆਨ ਹੋਰ ਬੰਨੇ ਨੂੰ ਹੋਊਗਾ। ਪੜ੍ਹ ਜਾ ਕੇ ਬੁੱਕਾਂ ਲੈ ਕੇ ਤੇ ਏਦਾਂ ਨਾ ਬਈ ਹੁਣ ਮੇਰਾ ਬਹੂ।
ਪੜ੍ਹਨਾ ਕੀ ਹੈ, ਡੈਡੀ ਜੀ ਕਹਿੰਦੇ ਹੁਣ ਤੁਹਾਨੂੰ ਕਿਤੇ ਨਹੀਂ ਜਾਣ ਦਿਆ ਕਰਨਾ, ਘਰੇ ਬੈਠਿਆ ਰਹੋ ਚੁੱਪ ਕਰਕੇ।
ਉਹ ਕੋਈ ਗੱਲ ਨਹੀਂ, ਚਾਚਾ ਜੀ ਜਦੋਂ ਆਉਣਗੇ ਨਾ, ਮੈਂ ਆਪੇ ਉਹਨਾਂ ਨਾਲ ਗੱਲ ਕਰਾਂਗੀ ਤੇ ਤੂੰ ਇਹ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ। ਤੇ ਜਾ, ਕਿੱਦਾਂ ਕਮਲੀ ਜੀ ਹੋ ਕੇ ਬੈਠੀ ਆ, ਤੇ ਰੋਟੀ ਪਾਣੀ ਖਾ ਜਾ ਕੇ ਮੇਰਾ ਬਹੂ। ਚੰਗਾ, ਮੈਂ ਜਾਨੀ ਆ ਫਿਰ।
ਕੋਈ ਨਹੀਂ, ਠੀਕ ਆ।